ਜ਼ਿਲ੍ਹਾ ਮੋਗਾ ਦੇ ਬਾਘਾ ਪੁਰਾਣਾ ਵਿਖੇ ਕੋਟਕਪੂਰਾ ਰੋਡ ਤੇ ਸਥਿਤ ਪਾਲ ਮਰਚੈਂਟ ਏਜੰਸੀ 'ਚ ਸ਼ਨੀਵਾਰ ਸ਼ਾਮ ਕਰੀਬ ਪੰਜ ਵਜੇ ਦਿਨ ਦਿਹਾੜੇ ਕਾਰ ਸਵਾਰ ਤਿੰਨ ਲੁਟੇਰੇ ਪਿਸਤੌਲ ਦੀ ਨੋਕ ਤੇ ਲੱਖਾਂ ਰੁਪਏ ਲੁੱਟ ਕਰਕੇ ਫਰਾਰ ਹੋ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਬਾਘਾ ਪੁਰਾਣਾ ਦੇ ਐਸਐਚਓ ਇੰਸਪੈਕਟਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਸ਼ਨੀਵਾਰ ਸ਼ਾਮ ਕਰੀਬ ਪੰਜ ਵਜੇ ਬਾਘਾ ਪੁਰਾਣਾ ਕੋਟਕਪੂਰਾ ਰੋਡ ਤੇ ਸਥਿਤ ਪਾਲ ਮਰਚੈਂਟ ਏਜੰਸੀ ਕੋਲ ਇੱਕ ਕਾਰ ਵਿੱਚ ਤਿੰਨ ਵਿਅਕਤੀ ਆਏ, ਜਿਨ੍ਹਾਂ 'ਚੋਂ ਦੋ ਨੇ ਏਜੰਸੀ ਦੇ ਅੰਦਰ ਆ ਕੇ ਬੰਦੂਕ ਦੀ ਨੋਕ ਤੇ ਏਜੰਸੀ 'ਚੋਂ ਦੋ ਲੱਖ ਤੇਈ ਹਜ਼ਾਰ ਰੁਪਏ ਲੁੱਟ ਲਏ। ਤਿੰਨੋਂ ਮੁਲਜ਼ਮ ਸਿਲਵਰ ਰੰਗ ਦੀ ਕਾਰ ਵਿੱਚ ਆਏ ਸਨ ਅਤੇ ਕਾਰ ਦੇ ਡਰਾਈਵਰ ਨੇ ਪੱਗ ਬੰਨ੍ਹੀ ਹੋਈ ਸੀ। dsp ਬਾਘਾ ਪੁਰਾਣਾ ਤੋਂ ਇਲਾਵਾ ਹੋਰ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਸੀਆਈਏ ਦੀ ਟੀਮ ਵੱਲੋਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। Jnewspunjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਰਿਪੋਰਟ।
ਪਾਲ ਮਰਚੈਂਟ ਜਿਹੜੇ ਹੈਗੇ ਆ, ਮਨੀ ਐਕਸਚੇਂਜਰ ਹੈਗੇ ਆ, ਇਹਨਾਂ ਦੇ ਤਕਰੀਬਨ ਪੰਜ ਵੱਜ ਕੇ ਚੌਵੀ ਕੁ ਮਿੰਟ ਦੇ ਕਰੀਬ ਦੋ ਸ਼ਖਸ ਜਿਹੜੇ ਅੰਦਰ ਆਏ, ਜਿਨ੍ਹਾਂ ਦੇ ਹੱਥ ਦੇ ਵਿੱਚ ਕੋਈ ਪਿਸਤੌਲ ਵਗੈਰਾ ਦੱਸਿਆ ਜਾ ਰਿਹਾ ਜਾਂ ਖਿਡੌਣਾ ਨੁਮਾ ਚੀਜ਼ ਆ, ਉਹ ਵੈਰੀਫਾਈ ਕਰ ਰਹੇ। ਸੀਸੀਟੀਵੀ ਫੁਟੇਜ ਦੇਖੀ ਇਹਦੀ। ਉਸ ਤੋਂ ਬਾਅਦ ਜਿਹੜਾ ਇਹਦਾ ਦੱਸਣ ਮੁਤਾਬਕ ਇਹਨਾਂ ਦੇ ਦੋ ਲੱਖ ਤੇਈ ਹਜ਼ਾਰ ਰੁਪਏ ਦੀ ਰਾਸ਼ੀ ਇਹ ਦੱਸ ਰਹੇ ਕਿ ਸਾਡੀ ਉਹ ਲੈ ਗਏ ਨੇ। ਵਰਨਾ ਗੱਡੀ ਦੇ ਉੱਪਰ ਉਹ ਸ਼ਖਸ ਆਏ ਨੇ, ਸਿਲਵਰ ਕਲਰ ਦੀ ਵਰਨਾ ਗੱਡੀ ਹੈ। ਅਸੀਂ ਇਸ ਨੂੰ ਟਰੇਸ ਕਰਨ ਦੇ ਸੰਭਵ ਯਤਨ ਕਰ ਰਹੇ ਹਾਂ ਅਤੇ ਜਿਹੜੀ ਹੈਗੀ ਹੈ ਗੱਡੀ ਦਾ ਨੰਬਰ ਟਰੇਸ ਕਰ ਰਹੇ ਹਾਂ। ਉਸ ਤੋਂ ਬਾਅਦ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਟੋਟਲ ਕਿੰਨੇ ਜਾਣੇ ਸੀ?
ਟੋਟਲ ਤਿੰਨ ਜਾਣੇ ਦੱਸੇ ਜਾ ਰਹੇ ਆ, ਦੋ ਬੰਦੇ ਅੰਦਰ ਆਏ, ਇੱਕ ਸ਼ਖਸ ਕਹਿੰਦੇ ਗੱਡੀ ਦੇ ਵਿੱਚ ਬੈਠਾ ਸੀਗਾ। ਉਹ ਮੁੰਡੇ ਨੇ ਇਹਨਾਂ ਦੇ ਨੇ ਜਿਹੜਾ ਹੈਗਾ ਉਹਨੇ ਦੱਸਿਆ ਸਾਨੂੰ ਕਿ ਮੈਂ ਬਾਹਰ ਗਿਆ ਸੀਗਾ, ਬਾਹਰ ਜਾ ਕੇ ਵੇਖਿਆ ਕਿ ਉਹ ਬੰਦੇ ਦੇ ਸ਼ਾਇਦ ਪਗੜੀ ਵਗੈਰਾ ਕੋਈ ਬੰਨੀ ਸੀਗੀ।
ਤੇ ਆਫਿਸ ਦੇ ਵਿੱਚ ਕਿੰਨੇ ਜਾਣੇ ਸੀਗੇ ਜੀ ਟੋਟਲ?
ਆਫਿਸ ਦੇ ਵਿੱਚ ਇੱਕ ਲੜਕੀ ਸੀਗੀ, ਦੋ ਜਣੇ ਮੁੰਡੇ ਸੀਗੇ, ਤਿੰਨ ਜਣੇ ਆਫਿਸ ਦੇ ਵਿੱਚ ਮੌਜੂਦ ਸੀ। ਇੱਕ ਇਹਨਾਂ ਦੇ ਜਿਹੜੇ ਮੈਨੇਜਰ ਸਾਹਿਬ ਉਹ ਬਾਅਦ ਦੇ ਵਿੱਚ ਆਏ।
ਔਰ ਵੈਪਨ ਕਿੰਨੇ ਸੀ ਉਹਨਾਂ ਕੋਲ?
ਵੈਪਨ ਦੋ ਦੱਸ ਰਹੇ ਨੇ, ਉਹਨੂੰ ਖਿਡੌਣਾ ਨੁਮਾ ਸੀ ਜਾਂ ਦੂਸਰੇ ਸੀ, ਉਹ ਅਸੀਂ ਸੀਸੀਟੀਵੀ ਫੋਟੋ ਦੇਖੀ ਹੈ, ਵੈਰੀਫਾਈ ਕਰਕੇ ਜੋ ਵੀ ਹੈਗਾ ਉਸ ਤਰੀਕੇ ਦੀ ਸੀ ਕਾਰਵਾਈ।
ਸੀਸੀਟੀਵੀ ਵਿੱਚ ਕੀ ਸਾਹਮਣੇ ਆਇਆ ਜੀ?
ਸੀਸੀਟੀਵੀ ਦੇ ਵਿੱਚ ਇਹੀ ਆ ਰਿਹਾ ਕਿ ਦੋ ਸ਼ਖਸ ਜਿਹੜੇ ਅੰਦਰ ਆ ਰਹੇ ਆ, ਮੂੰਹ ਉਹਨਾਂ ਦੇ ਬੰਨੇ ਹੋਏ ਆ, ਇੱਕ ਦੇ ਸਪੋਰਟ ਸ਼ੂ ਪਾਏ, ਇੱਕ ਦੇ ਦੂਸਰੇ ਸ਼ੂਜ਼ ਪਾਏ ਆ। ਉਹ ਸਾਰਾ ਉਹਦੇ ਫੋਟੋ ਦੇ ਵਿੱਚ ਦਿਸ ਰਿਹਾ ਹੈ ਤੇ ਉਹ ਫਰੋਲਾ ਫਰਾਲੀ ਕਰਕੇ ਤੇ ਜਿਹੜੇ ਪੈਸੇ ਇੱਥੋਂ ਉਹਨਾਂ ਦੇ ਸੇਫ ਦੇ ਵਿੱਚੋਂ ਜਿਹੜੇ ਚਾਬੀ ਇਹਦੀ ਲੱਭ ਕੇ ਦਰਾਜ ਦੇ ਵਿੱਚੋਂ ਤੇ ਲੈ ਗਏ।